ਵੇ ਗੁਰਦਿੱਤ ਦਿਆ ਲਾਲਾ, ਹਾਂਜੀ ਵੇ।
ਕੌਣ ਹੈ ਤੂੰ? ਮੈਂ ਨਹੀਂ ਤੈਨੂੰ ਜਾਣਦਾ।
ਯਾਰ, seriously, are you mad?
Insta ਉੱਤੇ ਪਾਉਣੀ ਰੀਲ ਮੈਂ ਹੱਥ ਫੜ ਕੇ।
ਕਿਸੇ ਦੇ ਕਹਿਣ ਤੇ ਸਿੱਧੀ ਜਿਹੜੀ ਗੱਲ ਹੈ, ਮੈਂ ਪਠਾਨਕੋਟ ਵਾਲੀ ਇੱਕ ਕਾਰਾਂ ਵਾਲੀ ਰੀਲ ਹੈਗੀ ਸੀ।
ਬਈ ਪੈਸੇ ਦੀ ਤੇਰੇ ਭਾਈ ਨੇ ਕੁਝ ਖਾ ਕੇ ਆਣਾ।
ਆ ਲੈ ਭਰਾ।
ਤੀਰ ਵੇ ਹਿੱਲੀ ਪਈ ਆ।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਾਰਗੇਟ ਰੱਖਦੇ ਹਾਂ 2000 ਲਾਈਕ ਤੇ 300 ਕਮੈਂਟ ਦਾ।
ਮੰਡੀਰ ਵੇ ਹਿੱਲੀ ਪਈ ਆ, ਮੇਰੇ ਤੇ ਡੁੱਲੀ ਪਈ ਆ, ਤੇ ਮੈਂ ਬੰਦ ਸ਼ੈਂਪੇਨ ਵਰਗੀ ਤੇਰੇ ਨਾਲ ਖੁੱਲੀ ਪਈ ਆ।
ਜੇ ਭੈਣ ਚੋ ਕੋਈ ਸਾਡੇ ਵਰਗਾ ਕਹਦੇ ਹੋਏ ਕਿੱਡੀ ਵੱਡੀ ਆ, ਫਿਰ ਬਾਸੀ ਵਰਗਾ ਐਕਸਕਿਊਜ਼ ਮੀ ਜਾਂ ਚੱਕ ਕੇ ਵਿੱਚ ਆ ਜਾਂਦਾਗਾ। ਭੈਣ ਦੇ ਯਾਰ ਦਿਖਾਉਂਦੇ ਚਿੱਤੜ ਨੇ ਤੇ ਫੀਲਿੰਗਾਂ ਮੇਰੇ ਸਾਲੇ ਨੀਰੂ ਬਾਜਵਾ ਵਾਲੀ ਲੈਣ ਲੱਗ ਜਾਣਗੇ। ਨਾਲੇ ਜਿਹੜੀ ਇਹ ਮੰਡੀਰ ਦੀਆਂ ਗੱਲਾਂ ਕਰਦੀ ਆ ਵੀ ਮੰਡੀਰ ਹਿੱਲੀ ਪਈ ਆ, ਮੈਨੂੰ ਲੱਗਦਾ ਮੰਡੀਰ ਘੱਟ ਹਿੱਲੀ ਆ ਤੇ ਇਹ ਵੱਧ ਹਿੱਲੀ ਹੋਈ ਆ। ਜਿਹੜਾ ਇਹ ਆਪਦੇ ਆਪ ਨੂੰ ਕੱਚ ਦਾ ਗਲਾਸ ਦੱਸਣ ਲੱਗੀ ਹੋਈ ਆ, ਇਹ ਮੈਨੂੰ ਕੱਚ ਦਾ ਗਲਾਸ ਘੱਟ ਲੱਗਦੀ ਆ ਤੇ ਗੋਹੇ ਵਾਲਾ ਟੋਕਰਾ ਵੱਧ।
ਇੱਕ ਮਿੰਟ ਜੀ।
ਉਹ ਬਾਸੀ ਸਾਹਿਬ, ਰਾਮ ਪਿਆਰਿਓ, ਬਾਹਲੀ ਵੱਡੀ ਆ, ਕੀ ਕਰੀਏ? ਇਹ ਗੁੱਡੀ ਦਾ ਲੱਕ ਤਾਂ ਪਤਲਾ ਗਾ ਪਰ ਦੋਨਾਂ ਪਾਸਿਓਂ ਭਾਰੀ ਆ।
Oh, come on, baby.
ਉਹ ਬਾਸੀ ਸਾਹਿਬ, ਤੁਹਾਨੂੰ ਕਿਹੜਾ ਦਿਖਦਾ ਨਹੀਂ ਹੈਗਾ ਹੁਣ? ਭੈਣ ਚੋ ਬਰਾਂਡੇ ਜੀਤੀ ਤੇ ਪੌਂਦ ਚੱਕੀ ਫਿਰਦੀ ਆ। ਮੈਨੂੰ ਲੱਗਦਾ ਇਹਨਾਂ ਦੇ ਘਰ ਵਾਲੇ ਇਹਨਾਂ ਦੀਆਂ ਰੀਲਾਂ ਨਹੀਂ ਦੇਖਦੇ ਹੋਣੇ। ਨਹੀਂ ਭੈਣ ਚੋ, ਉਹਨਾਂ ਨੂੰ ਵੀ ਇਹ ਗੱਲ ਦਾ ਤਾਂ ਪਤਾ ਲੱਗ ਹੀ ਸਕਦਾ ਗਾ ਵੀ ਮੱਝਾਂ ਕਿੱਲਿਆਂ ਨਾਲ ਹੀ ਬੰਨੀਆਂ ਸੋਹਣੀਆਂ ਲੱਗਦੀਆਂ ਨੇ, ਖੁੱਲੀਆਂ ਨਹੀਂ।
अरे बाप रे, ये तो धोती खोल रहा है।
ਨਾਲੇ ਤੂੰ ਬੰਦ ਸ਼ੈਂਪਿੰਗ ਵਰਗੀ ਨਹੀਂ, ਤੂੰ ਆ ਤੰਦੂਰ ਵਰਗੀ। ਐਡਾ ਤਾਂ ਭੈਣ ਚੋ ਆਲਟੋ ਦਾ ਬੰਪਰ ਨਹੀਂ ਹੁੰਦਾ ਜਿੱਡਾ ਵੱਡਾ ਤੂੰ ਚੱਕੀ ਫਿਰਦੀ ਆ।
ਮੰਡੀਰ ਵੇ ਹਿੱਲੀ ਪਈ ਆ।
ਮੱਝ ਸਾਡੀ ਖੁੱਲੀ ਪਈ ਆ, ਘਰ ਲੱਭਦਾ ਨੀ ਭੁੱਲੀ ਪਈ ਆ, ਚਿੱਤੜਾਂ ਤੋਂ ਪੁੱਲੀ ਪੁੱਲੀ ਪਈ ਆ।
ਓਏ, excuse me, please stop it.
ਹੋ ਬਾਸੀ ਸਾਹਿਬ, ਇਹ ਤਾਂ ਹੁਣ ਸਾਲਾ ਦੱਬ ਕੇ ਪਤਾ ਚੱਲੂਗਾ।
ਇੰਸਟਾ ਉੱਤੇ ਪਾਉਣੀ ਰੀਲ ਮੈਂ ਹੱਥ ਫੜ ਕੇ, ਆ ਜਾ ਕਰੀਏ ਪਿਆਰ ਫਾਇਦਾ ਨਹੀਂ ਲੜ ਕੇ, ਆ ਜਾ ਕਰੀਏ ਪਿਆਰ ਫਾਇਦਾ ਨਹੀਂ ਲੜ ਕੇ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਇੰਨੀ ਸੋਹਣੀ ਜੋੜੀ ਮੈਨੂੰ ਲੱਗਦਾ ਬਸ ਇਹਨਾਂ ਦੀ ਹੀ ਹੋਣੀ। ਲੋਕ ਕਹਿੰਦੇ ਨੇ ਕਲਯੁਗ ਪੂਰਾ ਜੋਰਾਂ ਸ਼ੋਰਾਂ ਤੇ ਆ, ਹੁਣ ਤਾਂ ਸਾਲਾ ਲੱਗਣ ਵੀ ਲੱਗ ਗਿਆ ਵੀ ਸੱਚੀ ਉਹ ਜੋਰਾਂ ਸ਼ੋਰਾਂ ਤੇ ਆ। ਭੈਣ ਚੋ ਅੱਗੇ ਲੋਕ ਆਉਂਦੇ ਸੀ, ਛੋਟੂ ਨੂੰ ਕਹਿੰਦੇ ਹੁੰਦੇ ਸੀ ਵੀ ਚਲੋ ਛੋਟੂ ਚਾਹ ਬਣਾ, ਤੇ ਅੱਜ ਦਾ ਟਾਈਮ ਇਹ ਆ ਗਿਆ ਛੋਟੂ ਹੁਣੀ ਮੁੱਖ ਮਹਿਮਾਨ ਬਣੇ ਪਏ ਨੇ।
ਇਹ ਉਠਾ ਲੈ ਰੇ ਦੇਵਾ।
ਬਾਕੀ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇਹਨੂੰ ਐਕਸਪੀਰੀਅੰਸ ਜੇ ਆਇਆ ਪਿਆ, ਪੀਆਰ ਹੋ ਗਿਆ ਹੋਣਾਗਾ। ਇੱਕ ਭੈਣ ਚੋ ਸਾਡੀ ਜ਼ਿੰਦਗੀ ਸੀ ਤੇ ਇੱਕ ਸਾਲੀ ਇਹਨਾਂ ਦੀ ਜ਼ਿੰਦਗੀ ਆ। ਅਸੀਂ ਡੀਪੂ ਚੋਂ ਕਣਕ ਲਿਆਉਂਦੇ ਮਰ ਗਏ ਤੇ ਇਹ ਮੇਰੇ ਸਾਲੇ ਕੁੜੀਆਂ ਸੈੱਟ ਕਰੀ ਫਿਰਦੇ ਨੇ। ਬਾਕੀ ਅਸੀਂ ਤਾਂ ਦੇਖ ਕੇ ਸਿਰਫ ਮੱਚ ਸਕਦੇ ਆਂ ਤੇ ਗੁੱਡੀ ਨੂੰ ਇਹ ਸਲਾਹ ਦੇ ਸਕਦੇ ਆਂ ਵੀ ਖੀਰ 'ਚ ਲੈਚੀਆਂ ਪੈ ਸਕਦੀਆਂ ਨੇ, ਲੌਂਗ ਨਹੀਂ।
ਨਾਲੇ ਤੂੰ ਇਹਦੇ ਤੋਂ ਬਚ ਕੇ ਰਹਿ, ਜਿਹੋ ਜਿਹੀ ਇਹਦੀ ਸ਼ਕਲ ਆ, ਮੈਨੂੰ ਲੱਗਦਾ ਤੈਨੂੰ ਤਾਂ ਤੰਬੂ 'ਚ ਪਾ ਕੇ ਲੈ ਕੇ ਜਾਊਗਾ। ਇੱਕ ਪਾਸੇ ਜੋੜੀ ਤਾਂ ਅਟਾਰੀ ਤੇ ਲਾਹੌਰ ਦੀ ਹੈ ਤੇ ਇੱਕ ਪਾਸੇ ਇਹਨਾਂ ਦੀ ਜੋੜੀ ਹੈ ਚਾਹ ਪੱਤੀ ਤੇ ਦੁੱਧ ਦੀ। ਬਾਕੀ ਇਹ ਤਾਂ ਮਿੱਤਰ ਪਿਆਰਿਓ ਰੱਬ ਦੀ ਦੇਣ ਹੁੰਦੀ ਆ, ਧੰਨ ਬੁੱਧੂ ਨੂੰ ਤੇ ਰੰਨ ਫੁੱਦੂ ਨੂੰ।
ਕਿਸੇ ਦੇ ਕਹਿਣ ਤੇ ਸਿੱਧੀ ਜਿਹੜੀ ਗੱਲ ਹੈ, ਮੈਂ ਪਠਾਨਕੋਟ ਵਾਲੀ ਇੱਕ ਕਾਰਾਂ ਵਾਲੀ ਰੀਲ ਹੈਗੀ ਸੀ, ਮੈਂ ਉਹ ਰੀਲ ਪੋਸਟ ਕੀਤੀ, ਜਿਸ ਕਰਕੇ ਜ਼ਿਆਦਾ ਥੋੜਾ ਹੋ ਗਿਆ ਓਵਰ। ਬਾਕੀ ਜਿਹੜੀਆਂ ਮੇਰੀਆਂ ਵੀਡੀਓਜ਼ ਦੇਖ ਸਕਦੇ ਹੋ ਕਿ ਕੱਪੜਿਆਂ ਵਾਲੀਆਂ, ਬਾਕੀ ਵੀਡੀਓ ਦੇਖ ਸਕਦੇ ਹੋ, ਮੇਰੀ ਕੋਈ ਇੱਦਾਂ ਦੀ ਵੀਡੀਓ ਨਹੀਂ ਹੈਗੀ। ਬਾਕੀ ਮੈਨੂੰ ਪਤਾ ਜਿਹੜੀ ਕਾਰਾਂ ਕੂਰਾਂ ਵਾਲੀ ਵੀਡੀਓ ਸੀ, ਹੁਣ ਮੈਂ ਉਹ ਸਾਰੀਆਂ ਸਹੀ ਕਰ ਦਿੱਤੀਆਂ, ਬਟ ਇਹਨਾਂ ਨੇ ਫੇਰ ਵੀ ਉਹ ਚੀਜ਼ ਨੂੰ ਦੁਬਾਰਾ ਇੱਦਾਂ ਕੀਤਾ। ਜੇ ਹੁਣ ਕਹਿ ਰਹੇ ਨੇ ਆਪਾਂ ਕੁੜੀ ਨੂੰ ਨਹੀਂ ਗਾਲ ਵੀ ਨਹੀਂ ਕੱਢੀ, ਕੁਛ ਵੀ ਨਹੀਂ ਕਿਹਾ, ਤੇ ਪਰ ਇਹਨਾਂ ਹਰਾਸ ਤਾਂ ਕੀਤਾ ਨਾ ਸਾਨੂੰ ਧੋਖੇ ਨਾਲ ਉੱਥੇ ਸੱਦ ਕੇ, ਆਹ ਗੱਲ ਕਿਉਂ ਨਹੀਂ ਕੀਤੀ?
ਬਾਕੀ ਵੀਡੀਓਜ਼ ਤਾਂ ਇਹਦੀਆਂ ਬੜੀਆਂ ਵਧੀਆ ਨੇ, ਤੁਸੀਂ ਟੱਬਰ 'ਚ ਬਹਿ ਕੇ ਉੱਚੀ ਆਵਾਜ਼ ਤੇ ਕਰਕੇ ਇਹਨਾਂ ਦੀਆਂ ਰੀਲਸ ਨੂੰ ਆਰਾਮ ਨਾਲ ਸੁਣ ਸਕਦੇ ਹੋ। ਜਦੋਂ ਹੀ ਤੁਸੀਂ ਇਹੋ ਜਿਹਾ ਕਦਮ ਉਠਾ ਲਿਆ ਤਾਂ ਤੁਹਾਡੇ ਸਿਰਫ ਘਰਦਿਆਂ ਤੋਂ ਛਾਤੀ 'ਚ ਲੱਤਾਂ ਪੈਣਗੀਆਂ। ਜਿਹੜੇ ਘਸੁੰਨ ਤੇ ਮੁੱਕੇ ਪੈਣੇ ਨੇ ਉਹ ਅਲੱਗ ਨੇ, ਕਿਉਂਕਿ ਜਦੋਂ ਮਿੱਤਰ ਪਿਆਰਿਓ ਘਰਦਿਆਂ 'ਚ ਬਹਿ ਕੇ ਢਿੱਲੇਪਣ ਦੀਆਂ, ਵੱਡੀਆਂ ਛੋਟੀਆਂ, ਨੀਲੀ ਪੀਲੀ ਕਾਲੀ ਗੁਲਾਬੀ, ਇਹੋ ਜਿਹੀਆਂ ਗੱਲਾਂ ਸੁਣੋਗੇ ਤਾਂ ਘਰਦਿਆਂ ਤੋਂ ਫੁੱਲਾਂ ਵਾਲੇ ਹਾਰ ਤਾਂ ਪੈਣੋਂ ਰਹਿ ਗਏ। ਜਦੋਂ ਆਪਾਂ ਆਪ ਹੀ ਕੰਮ ਛਾਤੀ 'ਚ ਲੱਤਾਂ ਖਾਣ ਵਾਲੇ ਕਰਦੇ ਹਾਂ ਤਾਂ ਲੱਤਾਂ ਪੈਣਗੀਆਂ, ਜਿਵੇਂ ਅੱਜ ਕੱਲ੍ਹ ਇਹਦੇ ਪੈਂਦੇ ਨੇ, ਕਿਉਂਕਿ ਇਹ ਵੀ ਉਦੋਂ ਉੱਡ ਉੱਡ ਕੇ ਕਹਿੰਦੀ ਹੁੰਦੀ ਸੀ ਕੀ ਚਾਹੀਦਾ, ਉਤਲੀ ਵੀ ਮਿਲ ਜੂ ਤੇ ਥੱਲੇ ਵਾਲੀ ਵੀ ਮਿਲ ਜੂ।
Excuse me, please.
ਉਹ ਬਾਸੀ ਸਾਹਿਬ, ਮੈਂ ਤਾਂ ਗੱਡੀ ਦੇ ਮਾਡਲਾਂ ਦੀ ਗੱਲ ਕਰਦਾ ਵੀ ਉੱਤੇ ਵਾਲਾ ਮਾਡਲ ਵੀ ਮਿਲ ਜੂਗਾ ਤੇ ਥੱਲੇ ਵਾਲਾ ਮਾਡਲ ਵੀ ਮਿਲ ਜੂਗਾ। ਪਰ ਹਾਂ, ਇੱਕ ਗੱਲ ਜ਼ਰੂਰ ਆ, ਇਹਨਾਂ ਨੇ ਐਡ ਜ਼ਰੂਰ ਕੀਤੀ ਸੀ ਜਿਹੜੀ ਸੰਦ ਵੱਡੇ ਕਰਨ ਵਾਲੀ ਸੀ।
Come on, baby, please stop it.
ਉਹ ਬਾਸੀ ਸਾਹਿਬ, ਤੁਹਾਨੂੰ ਪਤਾ ਹੀ ਆ, ਤੁਸੀਂ ਖਾਣੀ ਹੋਈ ਤੁਸੀਂ ਦੱਸ ਦਿਓ, ਇਹਨਾਂ ਕੋਲੇ ਸਾਰੇ ਵੈਦਾਂ ਦੇ ਐਡਰੈਸ ਨੇ।
ਕਿਸੇ ਦੇ ਕਹਿਣ ਤੇ ਸਿੱਧੀ ਜਿਹੜੀ ਗੱਲ ਹੈ, ਮੈਂ ਪਠਾਨਕੋਟ ਵਾਲੀ ਇੱਕ ਕਾਰਾਂ ਵਾਲੀ ਰੀਲ ਹੈਗੀ ਸੀ, ਮੈਂ ਉਹ ਰੀਲ ਪੋਸਟ ਕੀਤੀ।
ਨਾਲੇ ਗੁੱਡੀ ਅਗਲੇ ਦੀਆਂ ਗੱਡੀਆਂ ਵਿਕਣੀਆਂ ਸੀ, ਵਿਕ ਗਈਆਂ, ਪਰ ਤੂੰ ਤਾਂ ਨਜ਼ਰਾਂ ਚੋਂ ਡਿੱਗ ਪਈ, ਤੂੰ ਤਾਂ ਆਪਦਾ ਬੇੜਾ ਗਰਕ ਕਰਾ ਲਿਆ। ਨਾਲੇ ਹੁਣ ਰੋ ਰੋ ਕੇ ਸੱਚੀ ਨਹੀਂ ਬਣਿਆ ਜਾਣਾ। ਸ਼ੀਸ਼ੇ ਅੱਗੇ ਤਾਂ ਹੈਡਲਾਈਟਾਂ ਤੂੰ ਵੀ ਦਿਖਾਉਂਦੀ ਸੀ, ਇੱਕ ਲੱਤ ਤਾਹਾਂ ਨੂੰ ਚੱਕ ਕੇ ਕੱਪੜਾ ਤੂੰ ਵੀ ਪਿੱਛੇ ਨੂੰ ਲਾਉਂਦੀ ਸੀ। ਉਹ ਬਾਸੀ ਸਾਹਿਬ, ਇੱਥੇ ਮੈਂ ਗੱਡੀ ਦੇ ਕੱਪੜੇ ਦੀ ਨਹੀਂ ਗੱਲ ਕੀਤੀ, ਇੱਥੇ ਮੈਂ ਇਹਦੇ ਕੱਪੜੇ ਦੀ ਗੱਲ ਕੀਤੀ ਹੈ, ਜਦੋਂ ਚੱਕ ਚੱਕ ਕੇ ਆਪਾਂ ਨੂੰ ਪੱਟ ਦਿਖਾਉਂਦੀ ਹੁੰਦੀ ਸੀ।
ਹਰਾਮਜ਼ਾਦੇ ਤੂੰ।
ਬਈ ਪੈਸੇ ਦੀ, ਤੇਰੇ ਭਾਈ ਨੇ ਕੁਝ ਖਾ ਕੇ ਆਣਾ।
ਆ ਲੈ ਭਰਾ।
ਬਈ ਪੈਸੇ ਦੀ, ਕੁਝ ਖਾਣਾ।
ਆ ਲੈ ਬਾਈ।
ਬਈ ਪੈਸੇ ਦੇ ਦੇ, ਪੈਸੇ ਦੇ, ਪੈਸੇ ਦੇ।
ਬਾਬੇ, ਅੱਜ ਮੈਨੂੰ ਭੁੱਖ ਲੱਗ ਰਹੀ ਆ, ਤੁਸੀਂ ਕੱਢੋ ਪੈਸੇ।
ਲੱਗੀ ਜਾਵੇ ਭੁੱਖ, ਅਸੀਂ ਨਹੀਂ ਦਿੰਦੇ ਤੇਰੇ ਵਾਸਤੇ ਪੈਸੇ, ਸਾਲਾ ਮਲੰਗ।
ਭਰਾ ਤੋਂ ਕਹਿਣ ਲੱਗੇ ਮਲੰਗ ਦੇ ਲੈ ਕੇ ਪੈਸੇ ਫੁਰ ਗਏ, ਫੇਰ ਕਿਹੜਾ ਜਿੱਤਿਆ ਏ ਜੰਗ। ਅਸੀਂ ਬੜਿਆਂ ਦੀ ਭੁੱਖ ਮਿਟਾਈ, ਪਰ ਸਾਡੀ ਡੁੱਬਦੀ ਕਿਸ਼ਤੀ ਕਿਸੇ ਨੇ ਕਿਨਾਰੇ ਨਾ ਲਾਈ। ਆ ਦੁਨੀਆਦਾਰੀ ਨੇ ਇੱਕੋ ਗੱਲ ਸਿਖਾਈ ਹੁੰਦੀ, ਜਿੰਨਾ ਚਿਰ ਜੇਬ 'ਚ ਮਾਇਆ ਆ ਕਹਿੰਦੇ ਓਨਾ ਚਿਰ ਹੀ ਬਾਈ ਬਾਈ।
ਉਹ ਖਾਲੀ ਜੇਬ ਮਾੜਾ ਦੌਰ ਬੰਦੇ।
ਜਿੰਨਾ ਕੁੜੀ ਆਵਿਆ ਤੂੰ ਚੀਕਣ ਲੱਗਿਆ ਹੋਇਆ, ਮੈਨੂੰ ਲੱਗਦਾ ਇੱਕ ਦਿਨ ਤਾਂ ਵੀਡੀਓ 'ਚ ਪੈਂਟ ਗਿੱਲੀ ਕਰ ਲੈਣੀ ਆ, ਫਿਰ ਮੰਮੀ ਨੂੰ ਕਹਿੰਦਾ ਫਿਰੇਂਗਾ ਵੀ ਗੂੰ ਤੇ ਡਿੱਗ ਪਿਆ ਸੀ, ਆਏਂ ਨਹੀਂ ਨਾ ਪਤਾ ਵੀ ਗੂੰ ਆਪਦਾ ਵਿੱਚ ਕੱਢ ਲਿਆ ਸੀ। ਪਹਿਲਾਂ ਭੈਣ ਚੋ ਕੱਲੀ ਇਹਦੀ ਪਾਟਦੀ ਹੁੰਦੀ ਸੀ, ਹੁਣ ਮੈਨੂੰ ਲੱਗਦਾ ਇਹਦੇ ਨਾਲ ਦਿਆਂ ਦੀ ਵੀ ਪਾਟਣ ਲੱਗ ਗਈ। ਫੇਰ ਕਹਿੰਦੇ ਨੇ ਵੀ ਲੋਕ ਸਾਨੂੰ ਕਹਿੰਦੇ ਨੇ
ਭੈਣ ਦੀ ਲੰਨ ਨੈਣਾ।
ਮੇਰਾ ਸਾਲਾ ਬੜਿਆਂ ਦੀ ਭੁੱਖ ਨੂੰ ਤਾਂ ਐਂ ਕਰਨ ਲੱਗਿਆ ਹੋਇਆ ਜਿਵੇਂ ਰਾਮ ਪਿਆਰੀ ਦਿੰਦਾ ਰਿਹਾ ਹੁੰਦਾ ਨਾਲ ਦਿਆਂ ਨੂੰ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਉਹ ਬਾਸੀ ਸਾਹਿਬ, ਭੁੱਖ ਵੀ ਕਈ ਤਰ੍ਹਾਂ ਦੀ ਹੁੰਦੀ ਆ, ਜਿਵੇਂ ਪੈਸੇ ਦੀ ਭੁੱਖ, ਢਿੱਡ ਦੀ ਭੁੱਖ ਤੇ ਜਿਸਮਾਂ ਦੀ ਭੁੱਖ। ਮੈਨੂੰ ਲੱਗਦਾ ਇਹਨਾਂ ਸਾਲਿਆਂ ਨੇ ਜਿਸਮਾਂ ਦੀ ਵੀ ਗੱਲ ਕੀਤੀ ਹੋਣੀ ਆ, ਕਿਉਂਕਿ ਨਾ ਤਾਂ ਪੈਸੇ ਵਾਲੀ ਸ਼ਕਲ ਇਹਦੀ ਆ ਤੇ ਨਾ ਇਹਦੇ ਯਾਰਾਂ ਦੀ। ਕਦੇ ਕਦੇ ਮੈਂ ਭੈਣ ਚੋ ਸੋਚਦਾ ਹੁੰਨਾ ਵੀ ਅੱਗੇ ਕੀੜੇ ਮਕੌੜੇ ਸੀਗੇ ਜਿਹੜੇ ਉਹ ਧਰਤੀ 'ਚ ਪਾਏ ਜਾਂਦੇ ਸੀ, ਅੱਜ ਕੱਲ ਇਹੋ ਜਿਹਿਆਂ ਦੀ ਬੁੰਡ 'ਚ ਪਾਏ ਜਾਂਦੇ ਨੇ। ਉਹ ਹੋਰ ਯਾਰ ਬਾਸੀ ਸਾਹਿਬ, ਇਹ ਗੱਲਾਂ ਤਾਂ ਇਹ ਆਰਾਮ ਨਾਲ ਵੀ ਦੱਸ ਸਕਦਾ ਸੀ। ਨਾਲੇ ਪੱਤਰਕਾਰ ਇੱਥੇ ਬੜੇ ਵਿਹਲੇ ਨੇ, ਉਹਨਾਂ ਨਾਲ ਪੌਡਕਾਸਟ ਹੀ ਕਰ ਲੈਂਦਾ ਵੀ ਮੇਰੀ ਕੋਈ ਮਾਰ ਕੇ ਭੱਜ ਗਿਆ।
Shut up, why you do that, Kullu?
ਉਹ ਬਾਸੀ ਸਾਹਿਬ, ਪੈਸੇ ਵਾਲੀ ਗੁੱਟੀ ਦੀ ਗੱਲ ਕਰਦਾ ਮੈਂ ਇੱਥੇ। ਨਾਲੇ ਜਿੰਨੀ ਤੁਸੀਂ ਭਕਾਈ ਮਾਰਦੇ ਹੋ, ਭੁੱਖ ਤਾਂ ਲੱਗਣੀ ਹੋਈ ਹੈ, ਚਿੱਤੜਾਂ ਤੱਕ ਤਾਂ ਸਾਰੇ ਜ਼ੋਰ ਲਾ ਦਿੰਦੇ ਹੋ ਆਪਦਾ ਸਾਰਾ। ਨਾਲੇ ਪੋਪਲ ਵੀਰ, ਅੱਗੇ ਵਾਸਤੇ ਧਿਆਨ ਰੱਖੀ, ਹੋਰ ਨਾ ਕਿਤੇ ਤੇਰੇ ਨਾਲ ਦਾ ਹੀ ਕੋਈ ਤੇਰੇ ਦੁਬਾਰੇ ਲੁੱਲੂ ਪਿੰਡ ਦਾ ਟੀਕਾ ਲਾ ਦੇ।
ਵੇ ਗੁਰਦਿੱਤ ਦਿਆ ਲਾਲਾ, ਹਾਂਜੀ ਵੇ ਗੁਰਦਿੱਤ ਦਿਆ ਲਾਲਾ, ਹਾਂਜੀ ਵੇ ਮੇਰੇ ਪੀੜ ਕਲੇਜੇ, ਹਾਂਜੀ ਵੇ ਇਹ ਵੱਧਦੀ ਜਾਂਦੀ, ਹਾਂ ਰਸੀਆ ਨਿੰਬੂ ਲਿਆ ਦੇ ਵੇ ਮੇਰੇ ਉੱਠੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ ਮੇਰੇ ਉੱਠੀ ਕਲੇਜੇ ਪੀੜ।
क्या बात है।
ਨਿੰਬੂ ਤਾਂ ਮੇਰਾ ਵੀਰ ਮਿਲਣਾ ਨਹੀਂ ਹੈਗਾ, ਤੂੰ ਐਵੇਂ ਦੱਸ ਤੈਨੂੰ ਕਾਲੇ ਕੁੱਤੇ ਦਾ ਗੂੰ ਲਿਆ ਦੀ।
ਓਏ, excuse me please, stop it.
ਉਹ ਬਾਸੀ ਸਾਹਿਬ, ਜਾਂ ਤਾਂ ਇਹ ਕਹੇ ਨਿੰਬੂ ਪਾਣੀ ਪੀਣਾਗਾ। ਹੁਣ ਨਿੰਬੂ ਖਾਣ ਵਾਲੀ ਗੱਲ ਤਾਂ ਸਾਲੀ ਫਿੱਟ ਬੈਠਦੀ ਨਹੀਂ ਹੈਗੀ, ਲੈਣ ਵਾਲੀ ਭਾਵੇਂ ਬਹਿ ਗਈ। ਨਾਲੇ ਲੈ ਕੇ ਤਾਂ ਤੈਨੂੰ ਆਪ ਹੀ ਆਉਣਾ ਪੈਣਾਗਾ, ਪਰ ਤੇਰਾ ਕੱਲੇ ਨਿੰਬੂ ਨਾਲ ਸਰਨਾ ਨਹੀਂ, ਤੂੰ ਨਿੰਬੂ ਦੇ ਨਾਲ ਗੰਨਾ ਵੀ ਲੈ ਲਈ।
ਇੱਕ ਮਿੰਟ ਜੀ।
ਉਹ ਬਾਸੀ ਸਾਹਿਬ, ਤੁਸੀਂ ਭੈਣ ਚੋ ਮੈਨੂੰ ਲੱਗਾ ਦੂਜੇ ਗੰਨੇ ਵੱਲ ਵੜ ਗਏ। ਤੁਸੀਂ ਤਾਂ ਇਹਨੂੰ ਗੰਨੇ ਵਾਲੇ ਖੇਤ 'ਚ ਬਾੜ ਕੇ ਢਾਉਣ ਨੂੰ ਫਿਰਦੇ ਹੋ ਤੇ ਮੈਂ ਇਹਨੂੰ ਗੰਨੇ ਵਾਲਾ ਜੂਸ ਪਿਆਉਣ ਨੂੰ ਫਿਰਦਾ। ਨਾਲੇ ਜੇ ਤੁਹਾਡੇ ਮਨ 'ਚ ਏਡੀ ਉਹ ਭਾਵਨਾ ਕਿ ਤੁਸੀਂ ਆਪ ਸਿੱਧਾ ਕਹਿ ਤੂੰ ਇਹਨੂੰ ਵੀ ਨਾ ਨਾ, ਤੈਨੂੰ ਨਿੰਬੂ ਦੀ ਨਹੀਂ ਲੋੜ, ਤੈਨੂੰ ਲੋੜ ਆ ਮਾਸ ਵਾਲੇ ਕੇਲੇ ਦੀ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਭੈਣ ਚੋ ਏਦੂ ਕਿਤੇ ਜ਼ਿਆਦਾ ਸੋਹਣਾ ਆਪਣੇ ਪਿੰਡਾਂ ਦੀਆਂ ਬੁੜੀਆਂ ਗਾਉਂਦੀਆਂ ਨੇ ਤੇ ਇਹਦੀ ਆਵਾਜ਼ ਸੁਣ ਕੇ ਤਾਂ ਲੜਾਈ ਲੱਗਣ ਦਾ ਖਤਰਾ ਲੱਗਦਾਗਾ। ਤੇ ਨਾਲੇ ਜਿਹੇ ਜਿਹੇ ਕੁੜੀਏ ਆਵੇ ਤੇਰੇ ਕੰਮ ਨੇ, ਪੀੜਾਂ ਤਾਂ ਹੋਣੀਆਂ ਹੀ ਨੇ। ਇਹ ਤਾਂ ਤੂੰ ਬਾਸੀ ਵਰਗੇ ਦੇ ਡਿੱਕੇ ਨਹੀਂ ਚੜਿਆ ਕਿਸੇ ਦੇ, ਨਹੀਂ ਮਜਾਲ ਆ ਤੂੰ ਪਿੰਡ ਤੱਕ ਜਾਂਦਾ, ਚਿੱਤੜਾਂ ਤੋਂ ਹੱਥ ਚੱਕ ਜੀ।
Excuse me please.
ਉਹ ਬਾਸੀ ਸਾਹਿਬ, ਸਾਲਾ ਗਲਤ ਹੋ ਗਿਆ ਵੀ ਜਿੱਥੇ ਪੀੜ ਹੁੰਦੀ ਹੈ ਸੀਨੇ 'ਚ ਹੁੰਦੀ ਹੋਣੀ ਆ ਮੈਨੂੰ ਲੱਗਦਾ, ਜਾਂ ਫਿਰ ਚਿੱਤੜਾਂ 'ਚ ਹੀ ਹੁੰਦੀ ਹੋਣੀ। ਆਪਾਂ ਨੂੰ ਕੀ ਪਤਾ, ਇਹ ਤਾਂ ਹੁਣ ਇਹਨੂੰ ਹੀ ਪਤਾਗਾ।
ਯਾਰ, ਸੀਰੀਅਸਲੀ, are you mad? यार, ਕਿੱਦਾਂ ਦੇ लोग हैं, ये क्या लिख रहे हैं? अगर खानी है तो प्लीज। <laughs>
ਜੇ ਖਾਣੀ ਆ ਅਗਲੇ ਨੇ ਤੈਨੂੰ ਤਾਂ ਹੀ ਕਿਹਾ ਐ, ਮੈਂ ਥੋੜੀ ਤੈਨੂੰ ਕਮੈਂਟ ਕਰਤਾ। ਸਵੇਰੇ ਜਦੋਂ ਤੜਕੇ ਜਾਵੇਂਗੀ ਨਾ, ਕੌਲੀ ਭਰ ਕੇ ਇਹਨੂੰ ਪਾਰਸਲ ਕਰਦੀ ਤਾਂ ਐਡਰੈਸ ਲੈ ਲਾ।
Why? Come on, baby.
ਉਹ ਬਾਸੀ ਸਾਹਿਬ, ਮੇਰੇ ਸਾਲੇ ਇਹੋ ਜਿਹੇ ਸੰਤ ਲੋਕ ਨੇ, ਉਹੋ ਜਿਹੇ ਸੰਤ ਇਹ ਨੇ। ਫੇਰ ਸਾਲੇ ਕਹਿੰਦੇ ਨੇ ਵੀ ਲੋਕ ਮਾੜੇ ਨੇ। ਇਹਨਾਂ ਮੇਰੇ ਸਾਲਿਆਂ ਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਤਾਂ ਇਗਨੋਰ ਕਰ ਦਿਆ ਕਰੋ। ਜੇ ਭੈਣ ਚੋ ਉਹ ਟੱਟੀ ਖਾਣੇ ਨੇ, ਤੁਸੀਂ ਤਾਂ ਨਾ ਟੱਟੀ ਖਾਣੇ ਬਣਿਆ ਕਰੋ। ਆਇਆ ਤਾਂ ਕੋਈ ਕੱਲ੍ਹ ਨੂੰ ਕਮੈਂਟ ਕਰਕੇ ਕਹੂਗਾ ਵੀ ਮੈਂ ਤੁਹਾਡੀ ਲੈਣੀ ਚਾਹੁੰਨਾਗਾ।
ਓਏ, excuse me, please stop it.
ਉਹ ਬਾਸੀ ਸਾਹਿਬ, ਮੈਂ ਮਿੱਠੀ ਕਹਿਣਾ ਗਾ, ਤੁਸੀਂ ਤਾਂ ਭੈਣ ਚੋ ਗੁਫਾ ਵੱਲ ਵੜ ਗਏ ਸੀ। ਬਾਸੀ ਸਾਹਿਬ, ਮੈਂ ਇੱਕ ਹਿਸਾਬ ਤਾਂ ਲਾਇਆ ਵੀ ਪੋਜ਼ਿਟਿਵ ਥਿੰਕਿੰਗ ਨਹੀਂ ਹੈਗੀ ਤੁਹਾਡੀ। ਤੁਸੀਂ ਤਾਂ ਕਦੇ ਝਾੜੀਆਂ ਵੱਲ ਵੜ ਜਾਂਦੇ ਹੋ, ਕਦੇ ਗੰਨੇ ਦੇ ਖੇਤਾਂ ਵੱਲ ਵੜ ਜਾਂਦੇ ਹੋ, ਕਦੇ ਹੈਡਲਾਈਟਾਂ ਵੱਲ ਵੜ ਜਾਂਦੇ ਹੋ।
ਸੌਰੀ, ਮਾਫ ਕਰਨਾ।
ਨਾਲੇ ਗੁੱਡੀ, ਤੂੰ ਇਹਨਾਂ ਦੇ ਚੱਕਰਾਂ 'ਚ ਨਾ ਪੈ ਜੀਂ। ਪੋਟੀ ਦਾ ਤਾਂ ਸਾਲਾ ਬਹਾਨਾ ਲਾਉਂਦੇ ਨੇ, ਇਹ ਤਾਂ ਕਿਤੇ ਜੀਭਾਂ ਹੋਰ ਫੇਰਨ ਨੂੰ ਫਿਰਦੇ ਨੇ।
Excuse me, please, come on baby, please stop it.
ਉਹ ਬਾਜ਼ੀ ਸਾਹਿਬ, ਤੁਹਾਨੂੰ ਪਤਾ ਹੀ ਆ, ਕਹਿੰਦੇ ਸੀ ਕੁੜੀਆਂ ਨੂੰ ਆਜ਼ਾਦੀ ਦੇਣੀ ਆ, ਲਓ ਦੇਤੀ ਆਜ਼ਾਦੀ ਜੀ। ਭੈਣ ਚੋ ਮੈਨੂੰ ਲੱਗਦਾ ਇਹੋ ਜਿਹੇ ਕੰਮ ਤਾਂ ਮੁੰਡੇ ਹੀ ਨਹੀਂ ਕਰਦੇ ਹੋਣੇ ਜਿਹੇ ਜਿਹੇ ਇਹੀ ਕਰਨ ਲੱਗੀਆਂ ਹੋਈਆਂ ਨੇ। ਅੱਜ ਸਾਲਾ ਕਮੈਂਟ ਕਰਤਾ ਵੀ ਮੈਂ ਤੁਹਾਡੀ ਪੋਟੀ ਖਾਣੀ ਆ, ਤੇ ਕੱਲ੍ਹ ਨੂੰ ਕੋਈ ਕਮੈਂਟ ਕਰੂਗੀ ਵੀ ਤੁਹਾਡੀ ਪੋਟੀ ਵਾਲੀ ਥਾਂ ਦੇਖਣੀ ਆ, ਉਹ ਵੀ ਦਿਖਾ ਦਿਓ ਵੀ ਲਓ ਜੀ, ਦੇਖ ਲਓ, ਦੇਖ ਲਓ।
ਕੌਣ ਹੈ ਤੂੰ? ਮੈਂ ਨਹੀਂ ਤੈਨੂੰ ਜਾਣਦਾ। 36 ਤੁਰੀਆਂ ਫਿਰਦੀਆਂ ਤੇਰੇ ਵਰਗੀਆਂ।
ਤੇਰੇ ਵਰਗੀਆਂ ਬਿੱਲੋ 36 ਗਈਆਂ 36 ਆਈਆਂ, ਮੈਨੂੰ ਆਪਣੇ ਹਿਸਾਬ ਨਾਲ ਮਜੇ ਲੈਣ ਦੇ ਰਕਾਨੇ ਜੱਟ ਦਿਲੋਂ ਪੂਰੇ ਪਾਪੀ।
ਇਹ ਉਹੀ ਨੇ ਮਿੱਤਰ ਪਿਆਰੋ ਜਿਹਦੀ ਜਨਾਨੀ ਭੱਜ ਗਈ ਸੀ, ਉਹ ਵੀ ਪਹਿਲੇ ਹਫ਼ਤੇ ਹੀ। ਭੈਣ ਚੋ ਬੱਸ ਅੱਡੇ ਤੇ ਸੈੱਟ ਕਰਕੇ 20-25 ਦਿਨਾਂ 'ਚ ਹੀ ਵਿਆਹ ਲਿਆਂਦੀ। ਉਧਰੋਂ ਉਹ ਵੀ ਚਵਲ ਜੀ ਨੇ 20-25 ਘੰਟੇ ਨਹੀਂ ਲਾਏ, ਆਪਦਾ ਬੋਰੀਆ ਬਿਸਤਰਾ ਜਿਵੇਂ ਲੈ ਕੇ ਗਏ ਸੀ ਉਵੇਂ ਹੀ ਚੱਕ ਕੇ ਮੁੜ ਆਈ। ਉਹ ਜਿਹੇ ਉਹਦੇ ਘਰ ਦੇ ਨੇ ਜਿਨ੍ਹਾਂ ਨੇ ਭੈਣ ਚੋ ਦੁਬਾਰੇ ਫੇਰ ਉਹਨੂੰ ਘਰੇ ਵਾੜ ਲਿਆ। ਫੇਰ ਕਹਿੰਦੇ ਨੇ ਵੀ ਸਾਡੇ ਆਂਢ ਗੁਆਂਢ 'ਚ ਕੁੜੀਆਂ ਖਰਾਬ ਹੋ ਗਈਆਂ। ਇਹਨਾਂ ਭੈਣ ਦੇ ਯਾਰਾਂ ਨੇ ਤਾਂ ਵਿਆਹ ਨੂੰ ਮਜ਼ਾਕ ਹੀ ਬਣਾ ਛੱਡਿਆ। ਮਜ਼ਾਕ ਵੀ ਹਜੇ ਦੂਰ ਦੀ ਗੱਲ ਆ, ਮੇਰੇ ਸਾਲੇ ਨਾਨਕੇ ਬਣਾਈ ਬੈਠੇ ਨੇ, ਸਵੇਰੇ ਜਾਂਦੇ ਨੇ, ਆਥਣੇ ਮੁੜ ਆਉਂਦੇ ਨੇ। ਇੰਨੀ ਛੇਤੀ ਤਾਂ ਕੋਈ ਰਿਸ਼ਤੇਦਾਰ ਨਹੀਂ ਮੁੜਦਾ ਹੁੰਦਾ ਜਿੰਨੀ ਛੇਤੀ ਮੌਸਕੀ ਨੇ ਬੋਰੀਆ ਬਿਸਤਰਾ ਚੱਕ ਕੇ ਵਾਪਸੀ ਕੀਤੀ। ਪਰ ਮੈਂ ਤੈਨੂੰ ਪੁੱਛਣਾ ਚਾਹੁੰਦਾ ਭਰਾਵਾ, ਲੈ ਲੂ ਲਈ ਸੀ ਕਿ ਨਾ?
Why? Come on baby.
ਓਹ ਬਾਸੀ ਸਾਹਿਬ, ਇੰਨੀ ਗੰਦੀ ਸੋਚ ਤੁਹਾਡੀ ਯਾਰ। ਮੈਂ ਤਾਂ ਇੱਥੇ ਸਲਾਹ ਦੀ ਗੱਲ ਕੀਤੀ ਸੀ ਤੇ ਤੁਸੀਂ ਭੈਣ ਚੋ ਕਿਸੇ ਪਾਸੇ ਹੋਰ ਹੀ ਵੜ ਗਏ। ਨਾਲੇ ਇਹ ਉਹ ਵੈਰਾਈਟੀ ਹੈ ਜਿਹੜੀ ਸੁੱਖ ਤੀਰੇ ਚਿੱਤੜਾਂ ਚੋਂ ਨਿਕਲੀ ਹੋਈ ਆ। ਉਹ ਬਾਸੀ ਸਾਹਿਬ, ਮੇਰੇ ਸਾਲੇ ਨੇ ਉਹਦੇ ਵਾਂਗੂ ਹੀ ਟੈਟੂ ਬਣਾਏ ਹੋਏ ਨੇ, ਬਸ ਐ ਨਹੀਂ ਪਤਾ ਵੀ ਚਿੱਤੜਾਂ ਤੇ ਜਿਵੇਂ ਉਹਨੇ ਬਣਾਇਆ ਹੋਇਆ ਉਹੋ ਜਿਹਾ ਇਹਦੇ ਵੀ ਬਣਾਇਆ ਹੋਇਆਗਾ।
ਤੁਸੀਂ ਕਿਹੋ ਜਿਹੀ ਸਿਚੁਏਸ਼ਨ ਮੈਨੂੰ ਵੀ ਪਾਤਾ ਤੇ ਤੁਸੀਂ ਆਪ ਵੀ ਪੈ ਗਏ ਹੋ। ਮੈਂ ਤਾਂ ਹੈਰਾਨ ਹਾਂ, ਮੈਂ ਸਟੋਰੀ ਨੂੰ ਪ੍ਰੋਸੀਡ ਕਿਵੇਂ ਕਰਾਂ।
ਹੋ ਬਾਸੀ ਸਾਹਿਬ, ਇਹ ਤਾਂ ਹੁਣ ਦੇਖ ਕੇ ਪਤਾ ਚੱਲੂ ਵੀ ਜੇ ਇਹ ਸਾਲਾ ਦਿਖਾਊਗਾ। ਮੈਨੂੰ ਭੈਣ ਚੋ ਇਹਦੀ ਸ਼ਕਲ ਦੇਖ ਕੇ ਐਵੇਂ ਲੱਗਦਾ ਗਾ ਵੀ ਮੌਸਕੀ ਨੂੰ ਵੀ ਲੱਗਿਆ ਹੋਣਾਗਾ ਵੀ ਮੈਂ ਤਾਂ ਭੈਣ ਚੋ ਚਵਲ ਹੈਗੀ ਹੋਈ ਆ, ਇਹ ਵੀ ਮੇਰੇ ਤੋਂ ਵੱਡਾ ਚਵਲ ਆ। ਇਹ ਮੇਰਾ ਸਾਲਾ ਇਹੋ ਜਿਹੀਆਂ ਰੀਲਾਂ ਪਾਉਂਦਾ ਹੀ ਰਹਿ ਗਿਆ, ਉਹਨੇ ਆਪਦਾ ਇੱਕ ਨਵਾਂ ਖਸਮ ਵੀ ਲੱਭ ਲਿਆ। ਨਾਲੇ ਮੇਰਾ ਸਾਲਾ ਮੌਸਕੀ ਦੀ ਲੈ ਲੂ ਕੇ ਹੁਣ ਉਹਨੂੰ ਐ ਕਹਿੰਦਾ ਫਿਰਦਾ ਵੀ ਕੌਣ ਆ ਤੂੰ, ਮੈਂ ਨਹੀਂ ਤੈਨੂੰ ਜਾਣਦਾ। ਉਹ ਭੈਣ ਦੇ ਯਾਰਾ ਉਹੀ ਆ ਜਿਹੜੀ ਭੈਣ ਚੋ ਆਪਦਾ ਸਾਰਾ ਟੱਬਰ ਤੇਰੇ ਕਰਕੇ ਛੱਡ ਆਈ ਸੀ। ਪਹਿਲਾਂ ਤੇਰੇ ਨਾਲ ਸੁਪਨੇ ਬੁਣਦੀ ਰਹੀ ਸੀ, ਹੁਣ ਹੋਰ ਕਿਸੇ ਨਾਲ ਬੁਣਨ ਲੱਗ ਗਈ। ਮੈਂ ਸੁਣਿਆ ਅੱਜ ਕੱਲ੍ਹ ਉਹਨੂੰ ਗਿਫਟ ਗੁਫਟ ਜੀ ਬਾਹਲੇ ਆ ਰਹੇ ਨੇ ਇੱਧਰੋਂ ਉੱਧਰੋਂ। ਬਾਕੀ ਮਿੱਤਰ ਪਿਆਰਿਓ, ਇਹੋ ਜਿਹੇ ਮਸਲਿਆਂ ਤੋਂ ਨਿਕਲ ਕੇ ਜਿਹੜੇ ਮਸਲੇ ਸੱਚੀ ਚ ਪੰਜਾਬ 'ਚ ਚੱਲ ਰਹੇ ਨੇ ਨਾ, ਆਪਾਂ ਨੂੰ ਉਹਨਾਂ ਤੇ ਵੀ ਵਿਚਾਰ ਕਰਨਾ ਚਾਹੀਦਾ, ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਉਹਨਾਂ ਨੂੰ ਵੀ ਸੁਣਨਾ ਚਾਹੀਦਾ ਆ। ਅੱਗੇ ਮੈਂ ਇੱਕ ਵੀਡੀਓ ਦੀ ਕਲਿੱਪ ਲਾਉਣਾ ਗਾ, ਇਹਨੂੰ ਦੇਖੋ, ਸੋਚੋ ਤੇ ਸਮਝੋ।
ਉਹ ਵਿਖਾਇਓ ਜੇ ਮਾੜਾ ਜਿਹਾ ਬੁਲਬੁਲੇ ਵਿਖਾਈ,
ਆਹ ਦੇਖਿਓ ਬੁਲਬੁਲਾ ਮਾੜਾ ਜਿਹਾ ਬੁਲਬੁਲੇ।
ਉਹ ਦੇਖੋ ਪਰਲੀ ਸਾਈਡ ਤੇ,
ਉਹ ਵਿਖਾਇਓ ਜੇ ਜ਼ੂਮ ਕਰਕੇ।
ਉਹ ਪਰੇ ਵੀ, ਉਹ ਦੇਖੋ ਜੀ ਸਾਈਡ ਤੇ।
ਆ ਸਾਰ ਉਹ ਕੈਮੀਕਲ ਚਾਰ ਚੁਫੇਰੇ। ਤੇ ਹੁਣ ਮਾੜਾ ਜਿਹਾ ਇੱਧਰ ਆ ਜਾਓ ਜੇ ਭਾਈ, ਅਸੀਂ ਭਰ ਗਏ।
ਆਹ ਵੇਖ ਲਓ।
ਪੂਰੀ ਭਰ ਲਓ, ਭਰ ਲਓ ਬੋਤਲ।
ਬਹੁਤ ਆ, ਬਹੁਤ ਆ ਜੀ, ਬਹੁਤ ਆ।
ਕੋਣੀ ਕੋਣੀ ਨਜ਼ਰ ਆ ਰਿਹਾ, ਮਸਲਾ ਹੀ ਨਹੀਂ ਕੋਈ।
ਕੋਈ ਨਹੀਂ, ਬਹੁਤ ਆ ਨਜ਼ਰ।
ਆਹ ਵੇਖ ਲਿਓ ਜੇ ਜ਼ਰਾ।
ਹਾਂਜੀ,
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ।
ਅੱਜ ਤਰੀਕ 29 ਮਾਰਚ, ਦਿਨ ਜੁਮਾ, 2025 ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ, ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇਥੋਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ। ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆਹ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ। ਉਹ ਭਾਈ ਇੱਧਰ ਵੇਖ, ਆ ਕੁੜਤੇ ਨੂੰ ਲੱਗਿਆ। ਆ ਵੇਖ ਲਓ ਜ਼ਰਾ ਕੀ ਹਾਲ ਹੈ ਇਹਦਾ।
ਤੇ ਕੁੜਤੇ ਦੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਊ ਇਹ ਪਾਣੀ?
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ, ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਪਾਣੀ।
ਨਹੀਂ ਨਾ ਨਾ ਬਾਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟਿੰਗ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ, ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ।
ਉਹ ਪਤਾ ਕਿਉਂ ਡਾਈਂਗ ਵਾਲੀਆਂ ਤੇ ਉਹ ਇਲੈਕਟ੍ਰੋਪਲੇਟਿੰਗ।
ਮਿੱਤਰ ਪਿਆਰਿਓ, ਜਿਹੜੇ ਬੰਦੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਨੇ, ਜਿਹੜੇ ਬੰਦੇ ਹਿੱਕ ਠੋਕ ਕੇ ਸੱਚ ਬੋਲਦੇ ਨੇ, ਉਹਨਾਂ ਦੀ ਸਪੋਰਟ ਕਰਿਆ ਕਰੋ। ਇਹੋ ਜਿਹੀਆਂ ਚਵਲਾਂ ਦਾ ਕੀ ਹੈ, ਐਂਟਰਟੇਨਮੈਂਟ ਤਾਂ ਆਪਣਾ ਹੁੰਦਾ ਹੀ ਰਹਿਣਾਗਾ। ਬਾਕੀ ਮਿੱਤਰ ਪਿਆਰਿਓ, ਇੱਕ ਗੱਲ ਦਾ ਨਹੀਂ ਪਤਾ, ਮੈਂ ਜਿੱਦੇ ਵੀ ਕੋਈ ਕਿਸਾਨ ਪੱਖੀ ਜਾਂ ਪੰਜਾਬ ਪੱਖੀ ਵੀਡੀਓ ਪਾਦਾ, ਮੇਰੇ ਅਕਾਊਂਟ ਦੀ ਰੀਚ ਉਹਦੇ ਨਾਲ ਡਿੱਗ ਪੈਂਦੀ ਆ। ਇਹ ਹੁਣ ਕਿਉਂ ਡਿੱਗਦੀ ਆ, ਇਹ ਨਹੀਂ ਆਪਾਂ ਨੂੰ ਪਤਾ। ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਸਪੋਰਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਕੀਤਾ ਇੱਕ ਇੱਕ ਲਾਈਕ ਤੇ ਇੱਕ ਇੱਕ ਕਮੈਂਟ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦਾ। ਕਰ ਲੋ ਗੱਲ ਫੇਰ ਮੇਰੇ ਸਾਲੇ ਕਹਿੰਦੇ ਹੁੰਦੇ ਨੇ ਵੀ ਲੋਕ ਠਰਕੀ ਨੇ, ਆ ਬਾਸੀ ਠਰਕੀ ਆ, ਇਹੀ ਮੇਰਾ ਸਾਲਾ ਚਿੱਤੜਾਂ ਵੱਲ ਦੇਖਦਾਗਾ।
ਓਏ excuse me, please stop it.
ਉਹ ਬਾਸੀ ਸਾਹਿਬ, ਗੁੱਸਾ ਕਿਉਂ ਕਰਦੇ ਹੋ? ਐਕਸਕਿਊਜ਼ ਮੀ ਜਾਂ ਚੱਕ ਕੇ ਤੁਸੀਂ ਹੀ ਵਿੱਚ ਲੈ ਕੇ ਆਉਂਦੇ ਹੁੰਦੇ ਹੋ। ਪਰ ਆਪਾਂ ਮੁੱਦੇ ਦੀ ਗੱਲ ਤੇ ਆਈਏ। ਹੁਣ ਮੈਨੂੰ ਆਪ ਦੱਸੋ ਮਿੱਤਰ ਪਿਆਰੋ, ਲੱਕ ਵੱਧ ਦੇਖ ਰਿਹਾ ਕਿ ਚਿੱਤੜ ਵੱਧ ਦੇਖ ਰਹੇ ਨੇ? ਨਾ ਤਾਂ ਇਹਦੀਆਂ ਮੈਨੂੰ ਕਿਤੇ ਹੀਲਾਂ ਦਿਖੀਆਂ ਨੇ ਤੇ ਨਾ ਤਾਂ ਇਹਦਾ ਮੈਨੂੰ ਦਿਖਿਆ ਕਿਤੇ ਲੱਕ। ਇਹਦੇ ਲੱਛਣ ਮਾੜੇ ਸੀ, ਮੈਨੂੰ ਲੱਗਦਾ ਤਾਂ ਹੀ ਛੱਡ ਗਿਆ ਉਹ ਪੰਨੂ ਜੱਟ। ਨਾਲੇ ਮਿੱਤਰ ਪਿਆਰਿਓ, ਘੱਟ ਤੁਸੀਂ ਵੀ ਨਹੀਂ ਹੈਗੇ, ਨਾ ਤਾਂ ਤੁਸੀਂ ਇਹਦੀਆਂ ਅੱਖਾਂ ਦੇਖੀਆਂ, ਨਾ ਪਿੱਛੇ ਖੜੇ ਦਰਖਤ ਦੇਖੇ ਨੇ। ਅਰੇ ਬਾਈ, ਵੱਲ ਤਾਂ ਤੁਹਾਡਾ ਭੋਰਾ ਹੀ ਧਿਆਨ ਨਹੀਂ, ਤੁਹਾਡਾ ਧਿਆਨ ਆ ਗਾਂਧੀ ਕੁੱਟਣ ਤੇ, ਜਿਵੇਂ ਆ ਬਾਸੀ ਦਾ।
ਇੱਕ ਮਿੰਟ ਜੀ।
ਉਹ ਬਾਸੀ ਸਾਹਿਬ, ਮੈਂ ਤਾਂ ਹੱਸਦਾ ਤੁਹਾਡੇ ਨਾਲ। ਇਹ ਤਾਂ 2-4 ਮਿੰਟ ਨਾਲੇ ਆਪਣਾ ਮਨੋਰੰਜਨ ਹੋ ਜਾਂਦਾ ਤੇ ਨਾਲੇ ਆਪਾਂ ਨੂੰ ਦੇਖਣ ਵਾਲਿਆਂ ਦਾ। ਬਾਕੀ ਮਿੱਤਰ ਪਿਆਰਿਓ, ਖੁਸ਼ ਰਿਹਾ ਕਰੋ, ਮਿਲਦੇ ਆ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ।